ਡਿਸ਼ ਟੀਵੀ ਜ਼ਿੰਗ ਬਾਕਸ ਨਾਲ ਗਿਫਟ। ਡਿਸ਼ ਟੀਵੀ ਜ਼ਿੰਗ ਬਾਕਸ ਨਾਲ ਗਿਫਟ, ਤਿੰਨ ਪੀਸ ਨੌਂ ਵਾਟ ਐਲਈਡੀ ਬਲਬ ਫਰੀ। ਡਿਸ਼ ਟੀਵੀ ਜ਼ਿੰਗ ਬਾਕਸ ਰੇਟ ਪੰਦਰਾਂ ਸੌ ਰੁਪਏ ਵਿੱਚ ਚਾਰ ਸਾਲ ਫ੍ਰੀ। ਰੇਟ ਪੰਦਰਾਂ ਸੌ ਰੁਪਏ ਵਿੱਚ ਚਾਰ ਸਾਲ ਫ੍ਰੀ। ਅੱਜ ਹੀ ਖਰੀਦੋ ਮਾਨ ਇਲੈਕਟ੍ਰੋਨਿਕਸ ਬੁਢਲਾਡਾ, ਸਾਹਮਣੇ ਪੀਆਰਟੀਸੀ ਡਿਪੂ, ਚੁੰਗੀ ਵਾਲੀ ਗਲੀ ਦੇ ਵਿੱਚ ਤੇਰ੍ਹਵੀਂ ਦੁਕਾਨ। ਮਾਨ ਇਲੈਕਟ੍ਰੋਨਿਕਸ ਬੁਢਲਾਡਾ, ਡਿਸ਼ ਟੀਵੀ ਜ਼ਿੰਗ ਬਾਕਸ ਨਾਲ gift free. Dish TV ਜ਼ਿੰਗ ਬਾਕਸ ਨਾਲ ਨੌਂ ਵਾਟ ਐਲਈਡੀ ਬਲਬ ਤਿੰਨ ਪੀਸ ਫਰੀ। ਅੱਜ ਹੀ ਖਰੀਦੋ ਮਾਨ ਇਲੈਕਟ੍ਰੋ ਬੁਢਲਾਡਾ, ਸਾਹਮਣੇ ਪੀਆਰਟੀਸੀ ਡਿਪੂ, ਚੁੰਗੀ ਵਾਲੀ ਗਲੀ ਦੇ ਵਿੱਚ।
ਬਾਈ ਅਮਰੀਕ ਸਿੰਘ ਰੰਗੜਿਆਲ ਡਿਸ਼ ਟੀਵੀ ਜ਼ਿੰਗ ਬਾਕਸ ਲੈ ਕੇ ਗਿਆ।
ਮਾਨ ਇਲੈਕਟ੍ਰੋ ਬੁਢਲਾਡਾ। ਡਿਸ਼ ਟੀਵੀ ਜ਼ਿੰਗ ਬਾਕਸ ਪੰਦਰਾਂ ਸੌ ਰੁਪਏ, ਚਾਰ ਸਾਲ ਫ੍ਰੀ, ਨਾਲ ਨੌਂ ਵਾਟ ਦੇ ਐਲਈਡੀ ਤਿੰਨ ਤਿੰਨ ਪੀਸ ਬਲਬ ਫ੍ਰੀ ਗਿਫਟ।
ਬਾਈ ਅਮਰੀਕ ਸਿੰਘ ਰੰਗੜਿਆਲ ਡਿਸ਼ ਟੀਵੀ ਜ਼ਿੰਗ ਬਾਕਸ ਲੈ ਕੇ ਗਿਆ। ਮਾਨ ਇਲੈਕਟ੍ਰੋਨਿਕਸ ਬੁਢਲਾਡਾ, ਸਾਹਮਣੇ ਗਿਆਨੀ ਸਾਈਕਲ ਵਾਲਾ ਨੇ, ਪੁਰਾਣੀਆਂ ਕਚਹਿਰੀਆਂ, ਬੱਸ ਸਟੈਂਡ, ਚੁੰਗੀ ਵਾਲੀ ਗਲੀ, Bus stand.
ਅੱਜ ਹੀ ਖਰੀਦੋ ਜ਼ਿੰਗ ਬਾਕਸ ਦੇ ਨਾਲ ਗਿਫਟ।